ਕੀ ਬਣਾਣਾ ਪੈਣਾ 15 ਹੋ ਰਿਹਾ ਹੈ ਉਹ ਨਹੀਂ ਇਹ ਜੇ ਨਹੀਂ ਆਹ ਹੋ ਗਿਆ ਮੋ ਪਿੱਛੇ ਕਰੋ ਆਇਆ ਪਾਉਂਟ ਨਹੀਂ ਮਰਜੀ ਵੜਾ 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 ਮਾਲਕ ਵੜੋ ਵਾ ਵਾ ਦਾ ਚਾਲ ਮਰਦਾ

ਉਹ ਅਸੀਂ ਮਤਲਬ ਉਹਨਾਂ ਪਛਾਣ ਕੇ ਤੇ ਅਸੀਂ ਉਹਨਾਂ ਨੂੰ ਦਵਾਈਤਾ ਮੋਬਾਈਲ ਵਾਪਸ ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ ਤੇ ਜਿਹੜਾ ਪੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੂਆਂ ਦੇ ਮੁੰਡਾ ਤੇ ਤੇ ਪੰਜ ਛੇ ਜਣੇ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਕੁਸਰਾ ਜੀ ਹੋਣ ਦਾ ਤੇ ਵੀ ਤੁਸੀਂ ਪਰਚਾ ਲਓ ਉਹਨਾਂ ਤੇ ਅਸੀਂ ਆਖਿਆ ਵੀ ਉਹਨਾਂ ਜਦ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਰ ਮੇ ਰਾਤੀ ਕੋਈ ਤਰਕੀਬਾਂ ਸਾਢੇ 8 ਵਜੇ ਦਾ ਟਾਈਮ ਤੇ ਆਉਂਦੇ ਨੇ ਗਾਲਾਂ ਕੱਢਦੀਆਂ ਤੇ ਅਸੀਂ ਅਗੋਂ ਆਖਿਆ ਵੀ ਪਈ ਗਾਲਾਂ ਨਹੀਂ ਕੱਢਣੀਆਂ ਤੇ ਨਾ ਫੇਰ ਮਾਰ ਸਾਡੇ ਬੰਦੇ ਤੇ ਇੱਕ ਫਿਆਰ ਵੱਜ ਗਿਆ ਬਾਕੀ ਪਤਾ ਨਹੀਂ ਕਿੰਨੀਆਂ ਐਨੂੰ ਚਲਾਉਂਦੇ ਕਿਹੜੀ ਵੱਲ ਨੂੰ ਭੱਜ ਗਏ ਆ ਗੱਡੀ ਆ ਲੱਗੀ ਜੀ ਠਾਰ ਗੱਡੀ ਆ ਹਾਂਜੀ ਇਹ ਛੱਡ ਕੇ ਇੱਥੇ ਛੱਡ ਕੇ ਭੱਜ ਗਏ ਸਾਰੇ ਪੰਜ ਕ ਜਾਨੇ ਹੈਗੇ ਜੇ ਤਿੰਨ ਕ ਜਾਨ ਪਛਾਣ ਚ ਜੇ ਦੋ ਕ ਜਾਨੇ ਅਣਪਛਾਤੇ ਸੀ ਹਨੇਰਾ ਸੀ ਬਹੁਤ ਜ਼ਿਆਦਾ ਸੀ ਉਹਦੇ ਕਰਕੇ ਨਹੀਂ ਸਮਝ ਲੱਗੀ ਕੋਈ ਤੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਤੁਹਾਡੇ ਘਰ ਆਣ ਕੇ ਗੋਲੀਆਂ ਮਾਰਨ ਕੀ ਕਿਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਹਾਂਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰ ਰਹੇ ਨੇ ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਬ ਦਈਏ ਤੇ ਭਈਆਂ ਕੋ ਉੱਤੇ ਕਾਰਵਾਈ ਕਰਾ ਦਈਏ ਜਿੱਤੇ ਜੀ ਕਰਦਾ ਗੁਰਪ੍ਰੀਤ ਸਿੰਘ ਕਿਹੜੀ ਅਫਗਾਨਾ ਜੀ ਅਹੀਂ ਤੇ ਅੱਗੇ ਟੀਵੀਆਂ ਚ ਵੇਖਨੇ ਹੋ ਨਹੀਂ ਹੁਣ ਤੇ ਪਰਪਰ ਲਾਈਵ ਹੀ ਵੇਖਣ ਡੈ ਪਿਆ ਕਿ ਇਹ ਗੋਲੀ ਚੱਲ ਗਈ ਹੈ ਕਿ ਇੱਥੇ ਚੱਲ ਗਈ ਉੱਤੇ ਚੱਲ ਗਈ ਹੁਣ ਤੇ ਅਸੀਂ ਖੁਦ ਵੇਖਣ ਡੈ ਗੋਲੀਆਂ ਆਪਣੇ ਸਾਹਮਣੇ ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ ਕੌਣ ਕੀ ਕਰ ਰਿਹਾ ਕਿਸ ਨੂੰ ਕੁਝ ਨਹੀਂ ਪਤਾ ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ ਕਿਸ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਵੇਖੋ ਜੀ ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਉਹ ਕਿੱਥੋਂ ਆ ਕੇ ਕਿੱਥੇ ਆ ਦੇ ਆਣ ਕੇ ਗੋਲੀ ਚਲਾ ਰਿਹਾ ਉਹਦੇ ਵਾਸਤੇ ਕੋਈ ਪੁੱਛਗਿਛ ਨਹੀਂ ਹੈਗੀ ਉਹਦਾ ਘਰ ਵੇਖੋ ਇਹਨਾਂ ਦਾ ਘਰ ਵੇਖੋ ਕਿੱਥੋਂ ਹਥਿਆਰ ਚੋਕੇ ਲਿਆਇਆ ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੋਕੇ ਰਸਤੇ ਚ ਆਉਂਦੇ ਉਹਨਾਂ ਨੂੰ ਕਿਸੇ ਨੇ ਨਹੀਂ ਵੇਖਿਆ ਕਿਸੇ ਨੇ ਨਹੀਂ ਵੇਖਿਆ ਉਹਨਾਂ ਨੂੰ ਉਹਨੂੰ ਕੋਈ ਡਾਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾ ਜਾਂ ਇਹ ਕੰਮ ਨਾ ਕਰ ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ ਵੇਖੋ ਮਾਹੌਲ ਜੀ ਸਾਰੇ ਪਾਸੇ ਸਹਿਮ ਹੈ ਸਾਡੇ ਪਿੰਡ ਚ ਕੀ ਜਿੱਤੇ ਮਰਜ਼ੀ ਚੱਲ ਜਾਓ ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ 6 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ ਹੁਣ ਇੰਨੇ ਸਹਿਮ ਦੇ ਮਾਹੌਲ ਚ ਲੋਕ ਤੁਰੇ ਫਿਰਦੇ ਨੇ ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਬੰਦਾ ਸਹੀ ਆ ਜਿੰਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਹੈ ਉਹਦੇ ਕੋਲ ਰਹਿਣਾ ਚਾਹੀਦਾ ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਲਣੇ ਚਾਹੀਦੇ ਹਨ ਲਵਿੰਦਰ ਸਿੰਘ ਅੱਜ ਕਹਣਾ ਇਹ ਚਾਉਂਦੇ ਆਵੇਂ ਠੱਕੇ ਨਾਲ ਹੀ ਆਣ ਕੇ ਸਰੇ ਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਦੇਖੋ ਜੇ ਲੋਕ ਇਹ ਜਿਹੜਾ ਪੇਟਾਣਾ ਸਰਪੰਚ ਮੰਗਤੇ ਹੋਏ ਕਰਨੇ ਪਏ ਇਹੋ ਜਿਹੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਹੈ ਨਾ ਪੂਰੀ ਸਜ਼ਾ ਮੇੜੀ ਚਾਹੀਦੀ ਹੈ